ਅਰਬਨ ਪੈਸ ਸ਼ੋਰੂਮ ਦਾ ਉਦਘਾਟਨ ਹੋਇਆ ਐਟਮਾਸਫੇਅਰ ਨੂੰ ਕਪੂਰਥਲਾ ਵਿਖੇ ਜਲੰਧਰ ਬਾਈਪਾਸ ਨੇੜੇ ਅਰਬਨ ਪੈਸ ਨਾਮਕ ਸ਼ੋਰੂਮ ਦਾ ਉਦਘਾਟਨ ਹੋਇਆ ਸ਼ੋਰੂਮ ਬਾਰੇ ਮਾਲਿਕ ਰਾਹੁਲ ਬਾਠਵਾਜ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹੁਣ ਪਾਲਤੂ ਕੁੱਤੇ ਬਿੱਲੀ ਅਸੀ ਤਰੇਲੂ ਪਾਲਤੂ ਜਾਨਵਰਾਂ ਦੀ ਖੁਰਾਕ ਦੇਖਭਾਲ ਲਈ ਹੋਰ ਸਾਜੋ ਸਮਾਨ ਦਵਾਈ ਆਦੀ ਲੈਣ ਲਈ ਜਲੰਧਰ ਲੁਧਿਆਣੇ ਜਾਂ ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਬਲਕਿ ਕਪੂਰਥਲਾ ਚਹੀ ਸਾਰੀ ਸਹੂਲਤਾਂ لوکانو اربن پیٹس ਵਿਖੇ ਮਿਲੂਗੀ ਸ਼ੌਰਮ ਦਾ ਉਦਘਾਟਨ ਡਾਕਟਰ ਜੀਐਸ ਪੇਤੀ ਸਾਫ ਦਾ ਡਾਇਰੈਕਟਰ ਐਨੀਮਲ ਹਸਬੈਂਡਰੀ ਪੰਜਾਬ ਅਤੇ ਡਾਕਟਰ ਆਰਪੀ ਸਿੰਘ ਡਿਪਟੀ ਡਾਇਰੈਕਟਰ ਐਨੀਮਲ ਹਸਬੈਂਡਰੀ कपूरथਲਾ ਨੇ ਕੀਤਾ ਇਸ ਮੌਕੇ ਸ਼ਿਵ ਸੈਨਾ ਉਦਵਾਲ ਠਾਕਰੇ ਦੇ ਆਗੂ ਸੰਜੀਪ ਖੰਨਾ ਅਤੇ ایڈووکیٹ انوش انند ਉੱਚੇਚੇ ਤੌਰ ਤੇ ਪੁੱਜੇ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਜੀ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸੁਭਨਾਮ ਜੀ ਮੇਰਾ ਨਾਮ ਸੰਜੀਵ ਖੰਨਾ ਜੀ ਤੇ ਮੈਂ ਸਭ ਤੋਂ ਪਹਿਲਾਂ ਬਹੁਤ ਖੁਸ਼ਖਬਰੀ ਹੈ ਜਿਹੜਾ ਕਪੂਰਥਲੇ ਦੇ ਵਿੱਚ ਮੇਰੇ ਫਰੈਂਡ ਸੀ ਰਾਹੁਲ ਜੀ ਹਾਂਜੀ ਜੀ ਯਾ ਦੀ ਡਾਕ ਦੇ ਸਪੈਸ਼ਲਿਸਟ ਆ ਹੋਰ ਵੀ ਜਿਹਦਾ ਕੈਟ ਹੋਣੀ ਹਰ ਜਿਹਦਾ ਟਰੀਟਮੈਂਟ ਦੇਣ ਵਾਸਤੇ ਬਹੁਤ ਇਹਨਾਂ ਦਾ ਬੈਸਟ ਇੱਕ ਆਪਸ਼ਨ ਮੈਨੂੰ ਲੱਗਾ ਸੀ ਤੇ ਮੈਂ ਇਹਨਾਂ ਨੂੰ ਰਿਕਵੈਸਟ ਕੀਤੀ ਕਿ ਤੁਸੀਂ ਇੱਕੋ ਚੀਜ਼ ਕਪੂਰਥਲੇ ਦੇ ਵਿੱਚ ਲਿਆਓ ਕਿ ਜਿਹੜੇ ਡੌਗ ਪ੍ਰੇਮੀ ਆ ਉਹਨਾਂ ਨੂੰ ਬੜੀਆਂ ਮੁਸ਼ਕਲਾਂ ਹੁੰਦੀਆਂ ਬਈਆਂ ਸੀ ਕਿ ਕਈ ਤਾਂ ਐਨੇ ਡੌਗ ਪ੍ਰੇਮੀਆ ਕਿ ਜਿਹੜਾ ਰੱਖਣ ਤੋਂ ਵੀ ਡਰਦੇ ਸੀ ਕਿ ਉਹਨਾਂ ਦਾ ਟ੍ਰੀਟਮੈਂਟ ਨਹੀਂ ਇੱਥੇ ਹੁੰਦਾ ਸੀ ਜਾਂ ਉਹਨਾਂ ਨੂੰ ਕੋਈ ਮੈਡੀਸਨ ਜਾਂ ਕਿਸੇ ਤਰ੍ਹਾਂ ਦੀ ਜਿਹੜੀ ਖਾਾਕ ਇਹਨਾਂ ਦੀ ਹੁੰਦੀ ਨਹੀਂ ਅਵੇਲੇਬਲ ਸੀ ਪਰ ਰਾਹੁਲ ਜੀ ਨੇ ਇਹ ਆ ਕੇ ਇੱਥੇ ਕਪੂਰਥਲੇ ਦੇ ਵਿੱਚ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਵਾ ਜਿਹਦੇ ਵਿੱਚ ਕਿ ਹਰ ਤਰ੍ਹਾਂ ਦੀ ਡੌਗ ਦੀ ਜੋ ਵੀ ਫੈਸਿਲਿਟੀ ਜੋ ਇੱਕ ਹੋਣੀ ਚਾਹੀਦੀ ਹੈ ਇੱਕ ਰੱਖਣ ਦੇ ਪੰਜਾਬ ਉਹ ਇਹਨਾਂ ਨੇ ਪੂਰੀ ਕੀਤੀ ਇੱਥੇ ਤੇ ਮੈਂ ਕਪੂਰਥਲੇ ਵਾਲਿਆਂ ਨੂੰ ਬਹੁਤ ਖੁਸ਼ਬਰੀ ਖ਼ਬਰੀ ਦੇਣਾ ਕਿ ਆਕੇ ਤੁਸੀਂ ਡੋਗ ਪਰਚੇਜ਼ ਵੀ ਕਰੋ ਜੋ ਜਿਸ ਤਰ੍ਹਾਂ ਦਾ ਵੀ ਉਹਦਾ ਲਾ ਜਾਂ ਜਾਂ ਕੋਈ ਵੀ ਟ੍ਰੀਟਮੈਂਟ ਆ ਤੁਸੀਂ ਇੱਥੇ ਆ ਕੇ ਰਾਹੁਲ ਜੀ ਕੋ ਇਹ ਲੋ ਇਹ ਟ੍ਰੀਟਮੈਂਟ ਹਾਂ ਵਾਜੀ ਥੈਂਕ ਯੂ ਅਸਲ ਸੁਮਨ ਡਾਕਟਰ ਰੀਂਦਰ ਪਾਸ਼ਨੀ ਕੀ ਡਿਪਟੀ ਡਾਕਟਰ ਐਨੀਮਲਸ ਮੈਡੀਕਲ ਹੋਰਤਲਾ ਸਵਾਇ ਤੋਂ ਜੋ ਬੋਲ ਰਹਾ ਉਹ ਜੀ ਪਾਸਮ ਹੋ ਰਿਹਾ ਹੋਰ ਬਾਰੇ ਕੁਝ ਗੱਲ ਕਰਾਂ ਹਾਂ ਜੀ ਰਾਹਲ ਜੀ ਨੇ ਮੈਨੂੰ ਤੇ ਡਾਕਟਰ ਬਦੀਨਰ ਰਿਕਵੈਸਟ ਕੀਤੀ ਸੀ ਜੀ ਇੱਥੇ ਅਰਬਨ ਪੈਟ ਸਪੋਰ ਰਿਹਾ ਹੈ ਆਪਣੀ ਬ੍ਰਾਂਚ ਜਿੱਦੇ ਚ ਆਲ ਪੈਟ ਸੋਲੂਸ਼ਨ ਅੰਡਰ ਵਨ ਰੂਫ ਆ ਡੌਗ ਫੀਡ ਡੌਗ ਦੀਆਂ ਚੈਨ ਡੌਗ ਟਵਾਈਸ ਤੇ ਈਵਨ ਇਹ ਬਟ ਕੁਆਲੀਫਾਈਡ ਵਨ ਦੇ ਰਿਹਾ ਨਾ ਵੈਟਰਨਰੀ ਸਰਵਿਸ ਜੂ ਦੇ ਰਿਹਾ ਉਹਦਾ ਡਾਕਟਰੀ ਕਾਰਡਨ ਕਰਵਾਸੇ ਡਾਕਟਰ ਬਦੀਨ ਜੀ ਦੇ ਮੈਂ ਇੱਥੇ ਆクセਸ ਨੂੰ ਸਵਾਲ ਆਪ ਲੋਕਲ ਤੋਂ ਅਲੱਗ ਜਿਹੜਾ ਟੈਕਸ ਦੇ ਤਾਂ ਬਿਲਕੁਲ ਕੋਸ਼ੀ ਹੁੰਦਾ ਹਾਂ ਹਾਂ ਜੀ ਹੰਡੀ ਪੈਟਸ ਹੁੰਦਾ ਤੇ ਕੋਸਟਰੀਆ ਪਰ ਜਿੱਦਾਂ ਕੋਈ ਫਰਾਂਸ ਪੁਰਾਣੇ ਸਮੇਂ ਤੋਂ ਜਿਹੜਾ ਹੈਗਾ ਡੌਗ ਪੈ ਸਭ ਤੋਂ ਬੰਦੇ ਦਾ ਵਫਾਦਾਰ ਸਾਥੀ ਮੰਨਿਆ ਗਿਆ ਵਾ ਤੇ ਪਿਆਰ ਵਾਸਤੇ ਲੋਕੀ ਮਤਲਬ ਕੋਸਟਰੀ ਪੈਟ ਤੋਂ ਨੇ ਸਭ ਕੁਝ ਉਹਨਾਂ ਕੇਅਰ ਕੋਸਟਰੀ ਕਰਦੇ ਆ ਲੋਕੀ ਪਿਆਰ ਵਾਸਤੇ ਜਿਹੜਾ ਅੱਜ ਦਾ ਤੇ ਸ਼ੁਰੂ ਬਲੱਟਿਚੀ ਕੀ ਫੈਸਿਲਿਟੀ ਬਣ ਗਈ ਜੀ ਜਿਆਦਾ ਤੁਹਾਨੂੰ ਜਿਹੜਾ ਹਜੇ ਦੱਸੂਗਾ ਮੈਥਡ ਘਟਨ ਕਰਨ ਵਾਸਤੇ ਆਸੀ ਜੀ ਬਾਕੀ ਐਜ ਬੀਇੰਗ ਰੈਫਰਿਜਰੇਟਰ ਸਾਡੀ ਵੈਟਰਨਰੀ ਪਾਲਿਕਲਿਨਿਕ ਵੀ ਹੈਗੀ ਇੱਥੇ ਸਾਰੀਆਂ ਫੈਸਿਲਿਟੀ ਟ੍ਰੀਟਮੈਂਟ ਨਹੀਂ ਹੋਤੇ ਵੀ ਪ੍ਰੋਵਾਈਡ ਕਰਦੇ ਆ ਵੈਕਸੀਨੇਸ਼ਨ ਵੀ ਪਰ ਯੂ ਨੋ ਇਹਨਾਂ ਦੇ ਪ੍ਰਾਈਵੇਟ ਵੈਨਚਰ ਆ ਪ੍ਰਾਈਵੇਟ ਉਹ ਵੀ ਆਪਣਾ ਗਵਰਨਮੈਂਟ ਵੱਲੋਂ ਵੀ ਪੂਰਾ ਸਾਥ ਦੇਵੋਗੇ ਜੇਕਰ ਉਹ ਤੁਹਾਡੇ ਨੂੰ ਕੋਈ ਹੈਲਪ ਨੂੰ ਲੋੜ ਲੱਗੇ ਨਹੀਂ ਕੋਈ ਕੋਲੈਬੋਰੇਸ਼ਨ ਵਾਲੀ ਗੱਲ ਨਹੀਂ ਹੈਗੀ ਜੀ ਸਾਡਾ ਪਬਲਿਕ ਐਡਵਰਟਾਈਜ਼ਰ ਬਲਕਿ ਸਰਕਾਰੀ ਹੈ ਸਰਕਾਰੀ ਵੈਨਚਰ ਹੈ ਹਨਾ ਇਹਨਾਂ ਦਾ ਪ੍ਰਾਈਵੇਟ ਆ ਮੈਡੀਵਟੇਰੀਅਨਾਂ ਕੋਈ ਵੀ ਉਹ ਪ੍ਰਾਈਵੇਟ ਪ੍ਰੈਕਟਿਸ ਕਰ ਸਕਦਾ ਆਪਣੀ ਕੋਈ ਵੀ ਵੈਟਰਨ ਟਰੀਟਮੈਂਟ ਦੇ ਸਕਦਾ ਹੈਲਥੀ ਕੰਪੀਟੀਸ਼ਨ ਆ ਗਵਰਨਮੈਂਟ ਸੈਕਟਰ ਪ੍ਰਾਈਵੇਟ ਸੈਕਟਰ ਕੋਲ ਕੋਲੈਬੋਰੇਸ਼ਨ ਵਾਲੀ ਗੱਲ ਨਹੀਂ ਹੈਗੀ ਤੁਸੀਂ ਬੜਾ ਸ਼ੋਕਨ ਡਾਕਟਰ ਜੀ ਐਸ ਵੀਤੀ ਜੀ ਜੀ ਜਿਹੜਾ ਜੋ ਗਰੂਮਿੰਗ ਇਟਨੀ ਹੈ ਜਿਹੜੇ ਬਰੇ ਮੇਰੇ ਵੱਲੋਂ ਇੱਕ ਨਵਾਂ ਕਨਸੈਪਟ ਹੈ ਜਿਹੜਾ ਅਕਮ ਬੈਕਸ ਕਪੂਰਤਲਾ ਦੇ ਵਿੱਚ ਲੈ ਕੇ ਆ ਰਹੇ ਨੇ ਕਾਫੀ ਦੇਖ ਤੋਸੀਂ ਦੇਖਦੇ ਸੀ ਵੀ ਜਿਹੜਾ ਗਰੂਮਿੰਗ ਰਿਲੇਟਿਡ ਪ੍ਰੋਬਲਮਸ ਨੇ ਸਕਿਨ ਦੀਆਂ ਪ੍ਰੋਬਲਮਸ ਨੇ ਬੈਟਸ ਦੇ ਵਿੱਚ ਕਾਫੀ ਜ਼ਿਆਦਾ ਆ ਰਹੀ ਹੈ ਨਾ ਸੋ ਜ਼ਿਆਦਾਤਰ ਮੇਨਟੇਨੈਂਸ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਜਾਣਕਾਰੀ ਨਾ ਹੋਣ ਕਰਕੇ ਜਿਹੜੇ ਪੈਟ ਅਨਰਸ ਨੇ ਪਿਆਰ ਬਹੁਤ ਜ਼ਿਆਦਾ ਕਰਦੇ ਨੇ ਬਹੁਤ ਇਹ ਕਰਕੇ ਕਿ ਕਈ ਵਾਰ ਕਈ ਚੀਜ਼ਾਂ ਇਗਨੋਰੈਂਸ ਦੇ ਵਿੱਚ ਹੁੰਦੀਆਂ ਜਾਂ ਪਤਾ ਨਹੀਂ ਲੱਗਦੇ ਕਿ ਉਸ ਕਰਕੇ ਉਹ ਜੇ ਪ੍ਰੋਪਰ ਨਹੀਂ ਹੁੰਦੀ ਜਿਸ ਕਰਕੇ ਥੋੜੀਆਂ ਪ੍ਰੋਬਲਮ ਜਿਹੜੀਆਂ ਹੁੰਦੀਆਂ ਨੇ ਸੋ ਇਹਨਾਂ ਪ੍ਰੋਬਲਮ ਦਾ ਜਿਹੜਾ ਸੋਲੂਸ਼ਨ ਅੰਦਰ 1 ਰੂਫ ਅਰਗੋ ਬੈਟਸ ਲੈ ਕੇ ਆਏ ਆ ਬੇਸਿਕਲੀ ਇਹਦੇ ਵਿੱਚ ਜਿਹੜੀਆਂ ਵੀ ਗਰੂਮਿੰਗ ਦੇ ਨਾਲ ਕਿਸ ਤਰ੍ਹਾਂ ਗਰੂਮਿੰਗ ਕਰਨੀ ਹੈ ਕਿਹੜਾ ਪਾਰਟਿਕੂਲਰ ਸ਼ੈਂਪੂ ਜਿਹੜਾ ਉਸ ਪੈਟ ਨੂੰ ਪਾਰਟਿਕੂਲਰ ਪੈਟ ਨੂੰ ਪਾਰਟਿਕੂਲਰ ਗਰੀਡ ਨੂੰ सूट कर दिया सारा कुछ थोड़ी जानकारी भी, देती जाएगी वो यूज़ भी, जान भी ए, ए, दी जाएगी तो उ चीज़ा इतने यूज भी की जाए तो पैट ऑनरस में भी अवेयर किया जाएगा ईयरस की केयर किएँ करनी है आइज़ की केयर किमें करनी है नेल क्लीपिंग किन्नी देर बाद जरूरी है डि डी वमिंग कदम जरूरी है वैक्सीनेशन कदम जरूरी है सो तो इन सारिया चीज़ों बारे जनपैट्स वालों दसिया जाएगा नाल ही कुछ फैसिलिटीज हो ज़्यादा ने जिड़िया कि ਕੰਪੂਰਥਲਾ ਦੇ ਵਿੱਚ ਪਹਿਲੀ ਵਾਰੀ ਉਹ ਵੀ ਲੈ ਕੇ ਆਦੇ ਆ ਜਿਸ ਦਾ ਕੀ ਮਾਈਕਰੋਚਿਪਿੰਗ ਇਨ ਡੌਗਸ ਹੈ ਵੀ ਜਦੋਂ ਹੁਣ ਅਬ੍ਰੋਡ ਜਾਣਾ ਹੁੰਦਾ ਕਿਸੇ ਨੂੰ ਤੇ ਮਾਈਕਰੋਚਿਪ ਦੀ ਬਹੁਤ ਜ਼ਿਆਦਾ ਲੋੜ ਹੈ ਜਾਂ ਦਾ ਰੈਕੋਰਡ ਰੱਖਣ ਦੀ ਲੋੜ ਹੈ ਜਾਂ ਕਿਤੇ ਕੋਈ ਪੈਟ ਜਿਹੜਾ ਗੁੰਮ ਹੋ ਗਿਆ ਤੇ ਉਸ ਦੀ ਜੇ ਲੱਭ ਜਾਂਦਾ ਤੇ ਥੋੜੀ ਦੇਰ ਬਾਅਦ ਤਾਂ ਸਾਰੇ ਪੈਟ ਇਕੋ ਜਿਹੀ ਲੱਗ ਜਾਂਦੇ ਆ ਸੋ ਮਾਈਕਰੋਚਿਪ ਦੇ ਵਿੱਚ ਉਹਦਾ ਜਿਹੜਾ ਆਇਡੈਂਟੀਫਿਕੇਸ਼ਨ ਨੰਬਰ ਹੈ ਸੋ ਉਹ ਉਹਦਾ ਜਗ੍ਹਾ ਤੇ ਇਮੀਡੀਏਟਲੀ ਜਿਹੜਾ ਸਕੈਨਰ ਤੋਂ ਪਤਾ ਲੱਗ ਜਾਏਗਾ ਕਿ ਇਹ ਪੈਟ ਕਿਸ ਨੂੰ ਬਿਲੋਂਗ ਕਰਦਾ ਹੈ ਪੈਟ ਫਲਾਈਟ ਦੀ ਸਿਲਟੀ ਸਿਟੀ ਹੈ ਉਹ ਦਿੱਤੀ ਜਾਂਦੀ ਵੀ ਜਦੋਂ ਹੁਣ ਜ਼ਿਆਦਾਤਰ ਇਹ ਹੋ ਰਿਹਾ ਵੀ ਬੱਚੇ ਤਾਂ ਸ਼ਿਫਟ ਕਰਦੇ ਆ ਸਟੱਡੀ ਦੇ ਲਈ ਅਬਰਾਡ ਜਾਦੇ ਆ ਐਂਡ ਪੈਟਸ ਉਹਨਾਂ ਦੇ ਇੱਥੇ ਰਹਿ ਜਾਂਦੇ ਸੋ ਥੋੜੀ ਦੇਰ ਬਾਅਦ ਉਹ ਪੈਟਸ ਨੂੰ ਵੀ ਨਾਲ ਲੈ ਕੇ ਜਾਣਾ ਚਾਹੁੰਦੇ ਬਿਕੋਜ਼ ਕਈ ਵਾਰੀ ਪੇਰੈਂਟਸ ਜਿਹੜੇ ਆ ਉਹ ਕੇਅਰ ਉਸ ਤਰੀਕੇ ਨਾਲ ਨਹੀਂ ਕੀਤੀ ਲੈ ਸਕਦੀ ਜਾਂ ਕੁਝ ਬਲੀਡ ਜੀ ਜਿ ਹੰਗੀਆਂ ਨੇ ਡੇਟਾ ਜਿਨ੍ਹਾਂ ਦੀ ਸੰਭਾਲ ਪੋਸੀਬਲ ਨਹੀਂ ਹੌਸਾ ਦੇਵੇ ਸੋ ਬੱਚੇ ਚਾਹੁੰਦੇ ਵੀ ਉਹ ਸੀ ਪੈਟਸ ਆਪਣੇ ਨਾਲ ਅਬਰਾਡ ਲੈ ਜੀ ਪੈਟ ਫਲਾਈਟ ਜਿਹੜੀ ਸਿਲਟੀ ਹੈ ਉਹ ਕਿਸ ਉਹ ਵੀ ਨਾਲ ਇਸ ਵਿੱਚ ਦਿੱਤੀ ਜਾਣੀ ਹੈ ਵੈਕਸੀਨੇਸ਼ਨ ਕੰਪਲੀਟ ਚੜੀ ਹੈ ਤਾਂ ਡਿਫਰੈਂਟ ਡਿਜ਼ੀਜ਼ ਪੈਨਾਈਂਡਿਸਰ ਪਰ ਹੈਪਟਾਈਟਿਸ ਫਾਰੂ ਪੈਰੈਂਟਲਸ ਅਲਟੋ ਰੈਬੀਸ ਸੋ ਸਾਰੀਆਂ ਜਿਹੜੇ ਇੰਪੋਰਟਡ ਬੀਨਸ ਉਹਨਾਂ ਦੇ ਵਿੱਚ ਕੋਰੋਨਾ ਦੇ ਪੈਰੈਂਟਲਸ ਸਭ ਸਾਦੇ ਵੀ ਸੋ ਇਹ ਵੈਕਸੀਨੇਸ਼ਨ ਬਾਰੇ ਇਹ ਸਿਰਫ ਟਰਸਟ ਵਾਸਤੇ ਇਹ ਕਿ ਹੋਰ ਵੀ ਐਨੀਮਲਸ ਵਾਸਤੇ ਹੈ ਪੈਕਸ ਦੇ ਵਿੱਚ ਸਾਰੇ ਹੀ ਆ ਜਾਂਦੇ ਨੇ ਸਮਾਲ ਐਨੀਮਲਸ ਦਾ ਮੇਨ ਹੈ ਹੀ ਹੈ ਡੌਗਸ ਨੇ ਕੈਟਸ ਨੇ ਇਵਨ ਜਿਵੇਂ ਲਵ ਬਰਡਸ ਵੀ ਜਿਹੜੇ ਅਲਾਉਡ ਨੇ ਓਨਲੀ ਉਹੀ ਸਪੀਸੀਜ਼ ਨੇ ਜਿਹੜੇ ਅਲਾਉਡ ਨੇ ਆਪਣੇ ਇਵਨ ਗਿਨੀ ਪੀਕ ਅੱਜ ਕੱਲ ਰੱਖ ਰਹੇ ਨੇ ਰੈਬਿਟਸ ਰੱਖ ਰਹੇ ਨੇ ਸੋ ਉਹਨਾਂ ਦੀਆਂ ਜਿਹੜੀਆਂ ਜਿਹੜੀਆਂ ਡਿਜ਼ੀਜ਼ ਨੇ ਮੈਂ ਕੈਟਸ ਦਾ ਸੀ ਦੇਖਿਆ ਉਹਨਾਂ ਕਾਫੀ ਜ਼ਿਆਦਾ ਜਿਹੜੀ ਪ੍ਰੈਵਲੈਂਸ ਹੈ ਕਿ ਪਹਿਲਾਂ ਤਾਂ ਆਪਾਂ ਡੌਗਸ ਦੇ ਉੱਤੇ ਧਿਆਨ ਦਿੰਦੇ ਸੀ ਕਿ ਜ਼ਿਆਦਾ ਡੌਗਸ ਹੀ ਰੱਖਦੇ ਪਰ ਹੁਣ ਕੈਟਸ ਵੀ ਜਿਹੜੇ ਬੱਚੇ ਬਹੁਤ ਜ਼ਿਆਦਾ ਰੱਖਣ ਲੱਗ ਪਏ ਸੋ ਉਹਨਾਂ ਦੀ ਕੇਅਰ ਬਾਰੇ ਵੀ ਸਾਰਾ ਕੁਝ ਹੈ ਕੋਸ਼ਿਸ਼ ਕੀਤੀ ਕਿ ਅਸੀਂ ਜਿਹੜੇ ਇਨਸਟਰੂਮੈਂਟਸ ਵੀ ਜਿਹੜੇ ਜ਼ਿਆਦਾ ਅੱਛੀ ਕੁਆਲਿਟੀ ਦੇ इवन ਅਸੀਂ ਇੰਟਰੋਡਿਊਸ ਕਰ ਰਹੇ ਹਾਂ ਜਿਹੜੇ ਰਿਮੋਟ ਕੰਟਰੋਲ ਟੇਬਲ ਨੇ ਵੀ ਜੇ ਕਿਤੇ ਦੇਖ ਬੈਠਾ ਹੈ ਵੀ ਤੇ ਉਠਾ ਕੇ ਰੱਖਣਾ ਟੇਬਲ ਤੇ ਵੀ ਮੁਸ਼ਕਿਲ ਹੈ ਸੋ ਅਸੀਂ ਉਹ ਵੀ ਰਿਮੋਟ ਕੰਟਰੋਲ ਟੇਬਲ ਹੈ ਜਿਹੜਾ ਅਡਜਸਟੇਬਲ ਹੈ ਫਲੂਇਡ ਬਾਥ ਨੂੰ ਇੰਟਰੋਡਿਊਸ ਕਰ ਰਹੇ ਹਾਂ ਜਿਹੜੇ ਵੀ ਡਾਕ ਨੂੰ ਜੇ ਆਪਾਂ ਕੋਈ ਇੰਟਰਨੈਸਥੀਪੀ ਦੇਣੀ ਹੈ ਤਾਂ ਜਿਹੜੀ ਟੈਂਪਰੇਚਰ ਤੇ ਬੋਡੀ ਦੀ ਰਿਕੁਆਇਰਮੈਂਟ ਹੈ ਉਸ ਦੇ ਉੱਪਰ ਅਡਜਸਟਮੈਂਟ ਕਰੇਗਾ ਉਸ ਚੀਜ਼ਾਂ ਲੈ ਕੇ ਆਏ ਇਸ ਦੇ ਨਾਲ ਹੀ ਜਿਸ ਤਾਂ ਨੀਡ ਹੋਏਗੀ ਜਾਂ ਡਿਮਾਂਡ ਹੋਏਗੀ ਸੋ ਜਿੰਨੇ ਵੀ ਲੇਟੈਸਟ ਟੈਕਨੋਲੋਜੀਸ ਨੇ ਉਹ ਸੀਜ਼ਨ ਚ ਲੈ ਕੇ ਆਵਾਂਗੇ ਇਸ ਦੇ ਨਾਲ ਹੀ ਉਸ ਤੋਂ ਬਾਅਦ ਹਮ ਬਲੱਟਰਸ ਤੇ ਉੱਪਰ ਮੋਬਾਈਲ ਐਪ ਤੇ ਅਸੀਂ ਫੈਮੋ ਲਈ ਹੈ ਸੋ ਮੋਬਾਈਲ ਐਪ ਦੇ ਵਿੱਚ ਬੜਾ ਇਜ਼ੀ ਹੋ ਜਾਏਗਾ ਵੀ ਤੁਸੀਂ ਕਦੇ ਵੀ ਕਰ ਸਕਦੇ ਹੋ ਲੈਬਸ ਦੇ ਨਾਲ ਸੋ ਸਜੇੜੇ ਸਾਰੇ ਟੈਸਟ ਹੈ ਉਹ ਇੱਕੋ ਹੀ ਅੰਡਰ ਵਨ ਦੂਸਰੇ ਜਿਹੜਾ ਮੈਨਾ ਪੈਟਸ ਵਾਸਤੇ ਡਾਕਟਰ ਜਿਹੜਾ ਹੈਗਾ ਸਰਕਾਰੀ ਹੋਵੇਗਾ ਕਿ ਪ੍ਰਾਈਵੇਟ ਹੋਵੇਗਾ ਨਹੀਂ ਪ੍ਰਾਈਵੇਟ ਵੈਂਚਰ ਤੋਂ ਐਕਚੁਅਲੀ ਪ੍ਰਾਈਵੇਟ ਡਾਕਟਰਸ ਸਹੀ ਹੋਏਗਾ ਉਹ ਕਮਿਸ਼ਨਰੀ ਕੰਡੈਕਟਰ ਨੂੰ ਗਵਰਨਮੈਂਟ ਦੀ ਤਾਂ ਹੈਲਪ ਅਫੀਸ਼ੀਅਨ ਹੀ ਚਾਹੀਦੀ ਨਾ ਜੀ ਗਵਰਨਮੈਂਟ ਤਾਂ ਬੇਸਿਕਲੀ ਕੀ बिकॉज ਵੈਨ ਯੂ ਸਟਾਫ ਗਵਰਨਮੈਂਟ ਸੈਕਟਰ ਚ ਰਿਟਾਇਰ ਹੋ ਰਹੇ ਤੇ ਨੈਚਰਲੀ ਗਵਰਨਮੈਂਟ ਟਿਪਸਿਲਟੀਜ਼ ਆਲਰੇਡੀ ਪ੍ਰੋਵਾਈਡ ਕਰ ਰਹੀ ਹੈ ਯਾਨੀ ਸੋ ਪੈਲ ਇਸ ਤਰ੍ਹਾਂ ਚੱਲੇਗਾ ਵੀ ਜਿਹੜਾ ਕੋਲਾਬੋਰੇਸ਼ਨ ਦੇ ਨਾਲ ਜਿਹੜੀ ਚੀਜ਼ ਪੋਸਟ ਕਰੋਗੇ ਤੇ ਸਾਨੂੰ ਗਵਰਨਮੈਂਟ ਹੈ ਕਿ ਲੋਡ ਬਿਲਕੁਲ ਨਾ ਤੋ ਲਮਾ ਕੇ ਜਿਹੜੀਆਂ ਸਿਟੀਆਂ ਦੇ ਦੇ ਕਿਉਂਕਿ ਗਵਰਨਮੈਂਟ ਆਪਣੀ ਲੈਵਲ ਤੇ ਬਹੁਤ ਜ਼ਿਆਦਾ ਆਲਰੇਡੀ ਫਾਰਮਰਸ ਦੇ ਲਈ ਪੈਕਸ ਤੋਂ ਨਹੀਂ ਬਹੁਤ ਜ਼ਿਆਦਾ ਫਸਿਲਟੀਜ਼ ਦੇ ਰਹੀ ਹੈ ਮੈਂ ਸੋ ਜਿਹੜੀਆਂ ਜਿਹੜੀ ਚੀਜ਼ ਲੈਕਿੰਗ ਹੋਏਗੀ ਉਹ ਅਸੀਂ ਇਸ ਸਾਈਡ ਦੇ ਉੱਤੋਂ ਕਵਰ ਕਰਾਂਗੇ ਸੋ ਅਸੀਂ ਬੇਸਿਕਲੀ ਜਿਹੜਾ ਚਾਹੇ ਗਵਰਨਮੈਂਟ ਸੈਕਟਰ ਹੈ ਜਾਂ ਪ੍ਰਾਈਵੇਟ ਸੈਕਟਰ ਹੈ ਮੋਟਿਵ ਇੱਕੋ ਹੀ ਹੈ ਕਿ ਜਿਹੜੀ ਇਹਨਾਂ ਬੇਜ਼ਵਾਨਾਂ ਦੀ ਹੈ ਉਹ ਕੇਅਰ ਪ੍ਰੋਪਰ ਹੋਣੀ ਚਾਹੀਦੀ ਹੈ ਸੋ ਰਲ ਕੇ ਸਾਰਾ ਕੁਝ ਇਹ ਕੰਮ ਜਿਹੜਾ ਕੀਤਾ ਜਾ ਸਕਦਾ ਪਰ ਇਹ ਜਿਹੜਾ ਅਰਬਨ ਪੈਟਸ ਹੈ ਪ੍ਰਾਈਵੇਟ ਸੈਕਟਰ ਔਰ ਇਹ ਟਾਈਮਿੰਗ ਹੀ ਇਸ ਮਾਰਨਿੰਗ 9 ਟੂ 9 9 ਤੋਂ 9 ਬਾਰ ਅਕਿੰਦੇ ਬਸੇ ਉਹ ਨੋ ਨਿਖਾ ਦੇ ਸੋ ਤੁਹਾਨੂੰ ਸ਼ੋਮ ਨਾਮ ਜਿਹੜੀ ਪਈ ਮੇਰਾ ਜੀ ਰਾਹੁਲ ਭਾਰਦਵਾ ਜਗਾ ਜੀ ਮੈਂ ਅਰਬਨ ਪੈਟ ਦਾ ਹਨ ਰਹਾ ਕਾ ਸਾਡੇ ਜਿਹੜੇ ਮੇਨ ਮੈਨੇਜਰ ਐ ਐਮ ਬੀ ਰਾਮ ਜੀ ਔਰ ਮਿਸਟਰ ਦੇਵ ਕੋ ਕੋ ਰੰਗ ਨੇ ਸੋ ਕੀ ਖਾਸ ਹੋਏਗਾ ਅਰਬਨ ਪੈਟਸ ਵਿੱਚ ਜਿਹੜਾ ਕਮੋਰ ਤੋਂ ਸ਼ੋਰਮ ਖੋਲਿਆ ਵਾ ਸਰ ਦੇਖੋ ਸਭ ਤੋਂ ਪਹਿਲੀ ਵਧੀਆ اور ਬਾਜਬ ਡੇਟਾ ਤੇ ਸਭ ਤਰ੍ਹਾਂ ਨਾਲ ਮਿਲ ਗਿਆ ਹੈ ਔਰ ਗਰੂਮਿੰਗ ਕਨਸੈਪਟ ਜਿਹੜੇ ਹੈਗੇ ਸਾਡੇ ਕੋਲ ਸਭ ਤੋਂ ਡਿਫਰੈਂਟ ਹੈਗੇ ਜੀ ਸਾਡੇ ਕੋਲ ਗਰੂਮਿੰਗ ਕੋਨ ਵੀ ਹੈਗੀ ਹੈ ਜਿਹੜੀ ਦੀ ਜੈਨ ਹੈਗੀ ਸਾਡੇ ਕੋਲ ਮੋਡੀਫਾਈ ਕੀਤੀ ਉਹਦੇ ਅੰਦਰ ਹੀ ਸਾਵਰ ਲੱਗੇ ਆ ਸਭ ਤੋਂ ਤੁਹਾਡੇ ਡੋਰਸਟੈਪ ਤੇ ਜਾਏਗੀ ਤੇ ਗਰੂਮਿੰਗ ਕਰਕੇ ਆਏਗੀ ਔਰ ਫਰਸਟ ਸਟੇ ਦੇ ਕੇ ਤੁਸੀਂ ਇਹ ਬੈਕਸ ਨੂੰ ਘਰੇ ਭੇਜ ਦੇਣਾ ਜੀ ਆਪਾਂ ਟ੍ਰੀਟਮੈਂਟ ਵੀ ਕਰਾਣੇ ਇੱਥੇ ਉਹਨਾਂ ਨੂੰ ਫਰਸਟ ਸਟੇ ਦੇ ਕੇ ਅੱਛੇ ਤਰੀਕੇ ਨਾਲ ਅਗਰ ਐਡਮਿਟ ਕਰਨ ਦੀ ਲੋੜ ਪਈ ਤੇ ਉਹ ਵੀ ਸਾਡੇ ਕੋਲ ਫੈਸਿਲਿਟੀ ਪੂਰੀ ਹੈਗੀ ਅਸੀਂ ਤੇ ਐਡਮਿਟ ਵੀ ਕਰਾਂਗੇ ਉਹਨਾਂ ਨੂੰ ਮੂਵ ਵੀ ਕਰਾਂਗੇ ਫਿਰ ਮੇਨਲੀ ਜਿਹੜਾ ਸਾਡੇ ਇਧਰੋਂ ਪੈਟਸ ਜਿਹੜੇ ਬਾਹਰ ਜਾਂਦੇ ਹੈਗੇ ਉਹਨਾਂ ਨੂੰ ਬਾਹਰਲੇ ਜਾਂ ਸਭ ਤੋਂ ਦਿੱਕਤ ਆਂਦੀ ਹੈ ਤੇ ਉਹਦੇ ਜਿਹੜੇ ਸਾਡੇ ਡਾਕਟਰਸ ਹੈਗੇ ਉਹਨਾਂ ਨੂੰ ਪੈਟਸ ਲਈ ਫਲਾਈਟਸ ਔਰ ਵੀਜ਼ਾ ਉਹ ਵੀ ਪ੍ਰੋਵਾਈਡ ਕਰਨਗੇ ਆਪਾਂ ਕਿ ਸਿੱਕੇ ਕਿਦਾਂ ਦਾ ਕਿਦਾਂ ਹੋ ਸਕਦਾ ਹੈ ਉਹ ਵੀ ਨਾਲ ਆ ਪੜੇ ਮਤਲਬ ਕਿਸ ਤਰ੍ਹਾਂ ਦਾ ਵੀਜ਼ਾ ਪੈਟ ਜਿਹੜਾ ਵੈਕਸੀਨੇਸ਼ਨ ਕਾਰਡ ਹੁੰਦਾ ਹੈ ਉਹ ਪਾਸਪੋਰਟ ਹੁੰਦਾ ਨਜ਼ਰ ਤੇ ਉਹ ਵੈਟਰਨਰੀਨ ਜਿਹੜਾ ਹੈ ਉਹਨੂੰ ਵੈਰੀਫਾਈ ਕਰਦੇ ਆਗੇ ਉਹਨਾਂ ਤੋਂ ਵੈਰੀਫਾਈ ਕਰਾ ਕੇ ਲੈਟਰ ਕਰਵਾ ਕੇ ਫਿਰ ਏਜੰਸੀ ਦੇਣਾ ਪੈਂਦਾ ਫਿਰ ਜਾ ਕੇ ਉਹਨਾਂ ਨੂੰ ਇਹ ਜਿਹੜਾ ਆਪਣੇ ਫਾਰਮਾਸਟ ਲਾਸਟ ਦੇ ਵਿੱਚ ਬ੍ਰੈਕਫਾਸਟ ਆ ਮੈਸੇਜ ਦੇਣਾ ਪੈਂਦਾ ਹੈਗਾ ਮੈਸੇਜ ਦੇ ਕੇ ਤਾਂ ਉਥੋਂ ਨਾਲ ਫਿਰ ਨੂੰ ਲੂ ਪ੍ਰੋਪਰਿਜ਼ਮ ਮਿਲ ਜਾਂਦਾ ਹੈ ਯਾਨੀ ਕਿ ਇਹ ਜਿਹੜਾ ਵੇ ਹੈਗਾ ਆਮ ਲੋਕਾਂ ਨੂੰ ਨਹੀਂ ਪਤਾ ਅਸੀਂ ਦੱਸਾਂਗੇ ਬੜੇ ਸੌਖੇ ਤਰੀਕੇ ਨਾਲ ਇੱਕ ਤੋਂ ਦੋ ਦਿਨ ਦੇ ਵਿੱਚ ਆਪਾਂ ਵੀਜ਼ਾ ਉਹਨਾਂ ਨੂੰ ਲੈ ਕੇ ਜੇ ਮਾਲਕ ਬਾਹਰ ਤੇ ਪੈਟਰੋ ਤੇ ਅਗਲੇ ਤੁਸੀਂ ਕਿੱਦਾਂ ਅੱਗੇ ਉਹਨਾਂ ਨੂੰ 에어ਪੋਰਟ ਤੇ ਜਾਏਂਗੇ ਬਿਲਕੁਲ 에어ਪੋਰਟ ਤੇ ਯਮਾਗੀ ਤੇ ਉਹਦੇ ਅੰਦਰ ਪਲੇਨ ਦੇ ਅੰਦਰ ਇੱਕ ਵੱਖਰਾ ਕੈਬਿਨ ਹੁੰਦਾ ਹੈਗਾ ਉਸ ਕੈਬਿਨ ਦੇ ਵਿੱਚ ਹੀ ਹੋ ਰਹਿੰਦਾ ਹੈਗਾ ਪ੍ਰੋਪਰ ਕੰਪਲੀਟਨਸ ਹੁੰਦਾ ਹੈਗਾ ਐਦਾ ਦੀ ਕੋਈ ਹਾਂ ਜੇ ਬਹੁਤਾਂ ਛੋਟਾ ਸਮਾਲ ਡੋਗ ਹੈਗਾ ਤੇ ਤੁਸੀਂ ਆਪਣੇ ਨਾਲ ਵੀ ਕਰ ਸਕਦੇ ਹੋ ਤੇ ਬੰਨ੍ਹਦੇ ਉੱਥੇ ਕਰ ਸਕਦੇ ਹੋ ਜੇ ਥੋੜਾ ਵੱਡਾ ਡੋਗ ਹੈਗਾ ਤਾਂ ਪ੍ਰਾਈਵੇਟ ਕੈਬਿਨ ਹੁੰਦਾ ਇੱਕ ਵੱਖਰਾ ਉੱਥੇ ਰੱਖਦੇ ਨੇ ਇਕੱਲੇ ਡਾਕਟਰਾਂ ਵਾਸਤੇ ਇਹ ਕਿ ਹੋਰ ਵੀ ਜਿਹੜੇ ਬਾਕਸਾਂ ਚ ਪਟ ਨਹੀਂ ਆ ਜਿਹੜੇ ਦੂਜੇ ਤੁਹਾਡੇ ਕੈਟਸ ਹੈਗੀਆਂ ਉਹਨਾਂ ਨੂੰ ਵੀ ਕਰ ਸਕਦੇ ਐ ਰੈਬਿਟਸ ਹੈਗੇ ਆ ਹੈਨਾ ਮੀਨੀ ਪਿਗ ਹੈਗੇ ਆ ਜਿਹੜਾ ਸਮਾਲ ਹੈਗੇ ਉਹਨਾਂ ਨੂੰ ਕਰ ਸਕਦੇ ਐ ਸੋ ਜਿਹੜਾ ਦੋਸ ਦਾ ਪੈਕਸ ਦਾ ਸਮਾਨ ਲੈਣ ਲਈ ਲੋਕ ਬੜਾ ਜੰਦ ਜੰਦ ਨੂੰ ਜਾਣਾ ਚਾਹੁੰਦੇ ਚੰਡੀਗੜ੍ਹ ਜਾਂਦੇ ਸੀ ਜੀ ਕਿਉਂਕਿ ਅਵੇਲੇਬਿਲਟੀ ਆਪਾਂ ਦੇ ਬਹੁਤ ਨੇ ਬਿਲਕੁਲ ਬਿਲਕੁਲ ਜੀ ਆਪ ਅਸੀਂ ਆਪਾਂ ਦੇਵਾਂਗੇ ਜੀ ਇਹੀ ਏਦਾਂ ਦੇ ਪ੍ਰੋਡਕਟਸ ਸਾਡੇ ਕੋਲ ਹੈਗੇ ਆ ਜਿਹਦੇ ਮੈਨੂੰ ਲੱਗਦਾ ਜੀ ਪੰਜਾਬ ਚ ਕਿਤੇ ਹੋਣਗੇ ਉਹ ਆਪਾਂ ਇਥੇ ਕੰਪੂਨਡਾ ਦੇ ਵਿੱਚ ਅਵੇਲੇਬਲ ਸਾਡੀ ਕਰਾਂਗੇ ਕੁਝ ਡ्रेसेस ਜਿਹੜੀਆਂ ਹੈਗੀਆਂ ਰੋਕਸੀਆਂ ਪੇ ਕੱਟ ਦੇਖਣ ਨੂੰ ਕਿਤੇ ਮਿਲਦੀਆਂ ਹੈਗੀਆਂ ਉਹ ਆਪਾਂ ਕੋਲ ਉੱਪਰ ਕਰਾਂਗੇ ਆਪਾਂ ਉਹ ਨਾਲ ਦੇ ਨਾਲ ਹੀ ਖੋਜ ਜ ਆਪਾਂ ਕਰ ਰਹੇ ਹੈਗੇ ਆ ਇੱਥੇ ਇੱਥੇ ਅਸੀਂ ਪੈਡਸ ਲਈ ਸਕੂਲ ਵੀ ਖੋਲ ਰਹੀ ਹੈਗੇ ਆ ਸਾਡੀ ਪ੍ਰੋਪਰ ਵੈਨ ਜਾਏਗੀ ਪੈਡਸ ਨੂੰ ਘਰ ਤੋਂ ਘਰ ਲੈ ਕੇ ਆਏਗੀ ਸਵੇਰੇ 2 ਘੰਟੇ ਦੀ ਕਲਾਸ ਇੱਥੇ ਲੱਗੇਗੀ ਉਹਨਾਂ ਦੀ ਉਹ ਲਾਈਵ ਜਿਹੜਾ ਹੈਗਾ ਘਰ ਦੀ ਉਹਨਾਂ ਦੇ ਕੈਮਰਾ ਦੇਖ ਸਕਦੇ ਕਿ ਸਾਡਾ ਪੈਡ ਕਿੰਦਾ ਟ੍ਰੀਟ ਕਰ ਰਹੇ ਕਿੰਦਾ ਪੜਾ ਰਹੇ ਹੈਗੇ ਆ ਇੱਥੇ ਪੜਾ ਕੇ ਉਸ ਤੋਂ ਬਾਅਦ ਬੱਸ ਹੀ ਜਾਏਗੀ ਫਿਰ ਉਹਨਾਂ ਨੂੰ ਦੁਪਹਿਰ ਨੂੰ ਘਰ ਛੱਡ ਕੇ ਆਏਗੀ ਇਹ ਸਾਰਾ